ਫੇਰ ਉਹਨਾਂ ਦੇ ਮੂਹਰੇ ਪਏ।
ਲੈ ਵੀ ਦੋਸਤੋ, ਖੇਤਾਂ ਦੇ ਵਿੱਚ ਆ ਭਾਈ, ਖੇਤਾਂ ਦੇ ਵਿੱਚ ਕੀ ਕਰਦੇ ਆ, ਮੂੰਗੀ ਤੇ ਸਪਰੇਅ ਕੀਤੀ ਸੀਗੀ। ਮੂੰਗੀ ਤੇ ਸਪਰੇਅ ਕਰਦੇ ਸੀਗੇ। ਨੰਬਰ 1 ਤਾਂ ਜਿਹੜੇ ਮੂੰਗੀ ਵਾਲੇ ਨੇ, ਉਹ ਆਪ ਦਾ ਫਾਇਦਾ ਕਰਦੇ ਕਰਦੇ ਲੋਕਾਂ ਦਾ ਭਾਈ ਆਹ ਝੋਨੇ ਤੇ ਸਪਰੇਅ ਉੱਡ ਕੇ ਹੀ ਪੈਂਦੀ ਆ, ਤਿਆਬ ਆ, ਤੁਹਾਨੂੰ ਪਤਾ ਹੀ ਆ ਵੀ ਨਾ ਤਾਂ ਇਹ ਬਾਣ ਖੜਾਊਗਾ ਜਦੋਂ ਤਿਆਬ ਗੰਦਾ ਪਾਇਆ ਜਾਂਦਾ, ਕੈਮੀਕਲ ਆ, ਜਦੋਂ ਸਪਰੇਅ ਆਪਾਂ ਕਰ ਦਿੰਦੇ ਆ 2 ਮਿੰਟਾਂ ਦੇ ਵਿੱਚ ਹੀ ਮੂੰਗੀ ਨੂੰ ਸਾੜ ਦਿੰਦੇ ਆ। ਇਹ ਤੁਹਾਨੂੰ ਵੀ ਪਤਾ ਵੀ ਇਹ ਨਿਰਾ ਤਿਆਬ ਆ। ਤੇ ਨਾਲ ਆਪਾਂ ਫਾਇਦਾ ਕਰਦੇ ਕਰਦੇ ਨਾਲ ਵਾਲੇ ਭਰਾ ਨੂੰ ਪੂਰਾ ਸੇਕ ਦੇ ਦਿੰਦੇ ਆ, ਪੂਰਾ ਫੁੱਲ। ਲੜਾਈ ਨੂੰ ਨੁਕਸਾਨ, ਗਾਲਾਂ ਨੂੰ ਨੁਕਸਾਨ ਆ, ਇਹ ਪੱਕਾ। ਦੂਜਾ ਨੰਬਰ ਆ, ਉਹ ਸਾਡੇ ਯੋਧੇ ਪੈਂਦੇ ਸੀ ਭਾਈ, ਉਹਨਾਂ ਨੇ ਇੱਕ ਰਾਤ ਲਾਈ ਸੀ ਮੰਡੀ ਦੇ ਵਿੱਚ। ਇਹ ਕਹਿੰਦੇ ਵੀ ਅਸੀਂ ਜਦੋਂ ਸਵੇਰੇ ਦਿਨ ਚੜ੍ਹਾਇਆ, ਕਹਿੰਦੇ ਵੀ ਉਦੋਂ ਨਾ ਚਾਰ ਚੱਕ ਕੇ, ਅਜੇ ਕੰਡਾ ਮੂੰਗੀ ਨੂੰ ਲੱਗਿਆ ਵੀ ਨਹੀਂ ਸੀ, ਤੇ ਚਾਰ ਦਾਣੇ ਚੱਕ ਕੇ ਮੱਥਾ ਟੇਕ ਕੇ ਕਹਿੰਦੇ, ਹੇ ਪਰਮਾਤਮਾ, ਤੋਕੀ ਖਹਿੜਾ ਛੁਡਾ ਦੇ, ਗਾਹਾਂ ਨੂੰ ਅਸੀਂ ਖੁੱਡ ਨਹੀਂ ਕੱਢਦੇ। ਕਿਉਂਕਿ ਲਾਲਚ ਬੁਰੀ ਬਲਾ। ਜਿਨ੍ਹਾਂ ਦੇ ਤਾਂ ਚੰਗਾ ਪਾਣੀ ਆ, ਚੰਗੇ ਸਾਧਨ ਨੇ ਤੇ ਪੈਲੀਆਂ 'ਚ ਝੋਨਾ ਲੱਗਦਾ, ਉਹਦੇ ਵਰਗਾ ਸਵਰਗ ਨਹੀਂ ਹੈਗਾ। ਹੁਣ ਕਿਤੇ ਦਾ ਆਹ ਝੋਨਾ ਲਾ ਲਓ, ਕੋਈ ਖਿਆਈ ਨਹੀਂ, ਰੇਹ ਸਪਾ ਸਾਰਾ ਕੁਝ ਹੋ ਗਿਆ ਕਿਤੇ, ਐ ਤੇ ਹਜੇ ਬੰਬ ਵੱਜਣਾ ਪਿਆ। ਹਜੇ ਕਦੋਂ ਵੱਢਣੀਆਂ, ਕਦੋਂ ਵਾਹੁਣੀਆਂ, ਕਰਨੀਆਂ ਧਰਨੀਆਂ। ਪਹਿਲਾਂ ਵਾਲਿਆਂ ਨੂੰ ਤਾਂ ਭਰਾਵੋ ਸੁੱਖ ਇੰਨਾ ਕੁ ਮਿਲ ਗਿਆ ਸੀ ਵੀ ਪਹਿਲਾਂ ਜਿਹੜਾ ਮੀਂਹ ਪੈ ਗਏ ਸੀ ਬਹੁਤ ਜ਼ਿਆਦੇ, ਕੋਈ ਦਿੱਕਤ ਨਹੀਂ ਆਈ, ਠੰਡੇ ਠੰਡੇ ਝੋਨਾ ਲੱਗਿਆ ਤੇ ਤੋਕੀ ਵਾਹਿਗੁਰੂ ਨੇ ਨਾ ਚੀਕਾਂ ਕਢਾ ਰੱਖੀਆਂ। ਇਹ ਗੱਲ ਸੱਚ ਆ। ਮੂੰਗੀਆਂ ਵਾਲਿਆਂ ਦੇ ਕਿਹਦੇ ਕਿਹਦੇ ਹੱਥ ਖੜੇ ਹੋਏ ਆ, ਕਮੈਂਟ ਕਰਕੇ ਦੱਸਿਓ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਤਾਂ ਕਰਨੀ ਐ।